ਠੀਕ ਹੈ ਸਰ।
ਵੀਰ ਜੀ, ਥੋੜਾ ਨਾਲ।
ਥੋੜਾ ਪਿੱਛੇ ਹੋ। ਹਾਂਜੀ। ਕੁਲਦੀਪ, ਥੋੜਾ ਪਿੱਛੇ ਹੋ। ਸਿੱਧੂ ਜੀ।
ਥੋੜਾ ਹੋਰ ਪਿੱਛੇ ਹੋ। ਦੇਖੋ ਸਰ। ਹੋ ਗਿਆ ਸਰ। ਸਰ, ਖੜੇ ਹੋ। ਇੱਕ ਮਿੰਟ ਦੇਖਣ ਦਿਓ। ਇੱਧਰ ਦੇਖੋ ਸਰ। ਠੀਕ ਹੈ ਸਰ।
ਚੈਰੀਟੇਬਲ ਟਰੱਸਟ ਵੱਲੋਂ ਕੋਈ ਤਕਰੀਬਨ 35-34 ਇਹੋ ਜਿਹੇ ਕੰਮ ਨੇ ਜਿਹੜੇ ਕਿ ਸਮਾਜ ਸੇਵਾ ਲਈ ਕੀਤੇ ਜਾ ਰਹੇ ਨੇ, ਸਪੈਸ਼ਲੀ ਉਸ ਵਰਗ ਵਾਸਤੇ ਜਿਹੜੇ ਕਿ ਥੜੇ ਤਬਕੇ ਦੇ ਨੇ, ਇੰਨੇ ਅਮੀਰ ਨਹੀਂ ਹੈ, ਖਰਚਾ ਨਹੀਂ ਕਰ ਸਕਦੇ। ਸੋ ਇਸ ਚੀਜ਼ ਨੂੰ ਦੇਖਦੇ ਹੋਏ ਸਭ ਤੋਂ ਪਹਿਲਾਂ ਦੇਖਿਆ ਗਿਆ ਸੀ ਕਿ ਲੈਬੋਰਟਰੀਜ਼ ਦੀ ਜਿਹੜੀ ਸ਼ੁਰੂਆਤ ਕੀਤੀ ਜਾਵੇ, ਕਿਉਂਕਿ ਲੈਬ ਟੈਸਟ ਬਹੁਤ ਮਹਿੰਗੇ ਹੋ ਗਏ ਸੀ। ਸੋ ਗੁਰਦੁਆਰਾ ਸਾਹਿਬ 'ਚ ਅਸੀਂ ਗੁਰਦੁਆਰਾ ਸਾਹਿਬ ਦੀ ਕਮੇਟੀ ਦੇ ਨਾਲ ਮਿਲ ਕੇ ਇਹਨਾਂ ਨੂੰ ਸਾਨੂੰ ਜਗ੍ਹਾ ਦਿੱਤੀ ਤੇ ਉੱਥੇ ਅਸੀਂ ਲੈਬ ਖੋਲ੍ਹੀ ਸੀ ਪਹਿਲਾਂ, ਜਿਹੜੀ ਕਿ ਬਹੁਤ ਅੱਛੀ ਚੱਲ ਰਹੀ ਹੈ। ਤਕਰੀਬਨ ਮੈਂ ਕਹਿ ਸਕਦਾ ਕਿ 150 ਦੇ ਕਰੀਬ ਜਿਹੜੀ ਐਵਰੇਜ ਹੈ ਇੱਥੇ ਆਉਂਦੀ ਹੈ, ਜਿਹੜੀ ਪਬਲਿਕ ਟੈਸਟ ਕਰਾਉਂਦੀ ਹੈ। ਤੇ ਹੁਣ ਤੱਕ ਸਾਡੀਆਂ ਤਕਰੀਬਨ 132 ਕੁ ਜਿਹੜੀਆਂ ਲੈਬੋਰਟਰੀਜ਼ ਆਲਰੇਡੀ ਹੋ ਚੁੱਕੀਆਂ ਨੇ ਔਰ 11 ਸਟੇਟਾਂ 'ਚ ਅਸੀਂ ਕੰਮ ਕਰ ਰਹੇ ਹਾਂ। 12ਵੀਂ ਸਟੇਟ ਇਸ ਵੇਲੇ ਵੈਸਟ ਬੰਗਾਲ ਦੇ ਵਿੱਚ ਵੀ ਸਾਡੇ ਜਿਹੜੇ, ਉੱਥੇ ਵੀ ਸਾਡੀਆਂ ਤਿੰਨ ਲੈਬੋਰਟਰੀਜ਼ ਤੇ ਡੈਂਟਲ ਕਲੀਨਿਕ ਤੇ ਫਿਜ਼ੀਓਥੈਰੇਪੀ ਸੈਂਟਰ ਖੁੱਲ੍ਹਣ ਜਾ ਰਹੇ ਨੇ। ਸੋ ਅੱਜ ਹੁਸ਼ਿਆਰਪੁਰ ਗੁਰਦੁਆਰਾ ਸਾਹਿਬ ਦੇ ਵਿੱਚ ਵੀ ਜਦੋਂ ਇਹ ਲੈਬੋਰਟਰੀ ਖੋਲ੍ਹੀ ਗਈ ਸੀ, ਫਿਰ ਕਿਹਾ ਸੀ ਕਿ ਤੁਸੀਂ ਡੈਂਟਲ ਕਲੀਨਿਕ ਤੁਹਾਨੂੰ ਖੋਲ੍ਹ ਕੇ ਦਿਆਂਗੇ। ਸੋ ਗੁਰਦੁਆਰਾ ਸਾਹਿਬ ਦੀ ਕਮੇਟੀ ਹੈ, ਬਹੁਤ ਸਹਿਯੋਗ ਦੇ ਰਹੀ ਹੈ ਔਰ ਉਹ ਚਾਹੁੰਦੇ ਕਿ ਅਸੀਂ ਇੱਥੇ ਕੁਛ ਨਾ ਕੁਛ ਜਿਹੜੀ ਫੈਸਿਲਿਟੀ ਜਿਹੜੀ ਪਬਲਿਕ ਨੂੰ ਦਈਏ। ਸੋ ਜਿੱਥੇ ਲੈਬ ਖੋਲ੍ਹੀ ਗਈ ਸੀ, ਉੱਥੇ ਅੱਜ ਡੈਂਟਲ ਕਲੀਨਿਕ ਜਿਹੜਾ ਖੋਲ੍ਹ ਦਿੱਤਾ ਗਿਆ। ਡਾਕਟਰ ਅਟਵਾਲ ਆਏ, ਜਿਨ੍ਹਾਂ ਨੇ ਸਾਰਾ ਇੰਸਟਾਲ ਕਰਾਇਆ। ਅੱਜ ਇੱਥੇ ਇੱਕ ਮਸ਼ੀਨ ਲਾ ਦਿੱਤੀ ਗਈ ਹੈ, ਲੇਕਿਨ ਅਸੀਂ ਦੋ ਮਸ਼ੀਨ ਦੀ ਪ੍ਰੋਵੀਜ਼ਨ ਰੱਖੀ ਹੈ। ਹਫਤਾ, 10 ਦਿਨ, 15 ਦਿਨ ਦੇਖਾਂਗੇ। ਅਗਰ ਪੇਸ਼ੈਂਟ, ਜਿੱਦਾਂ ਹੁਣ 6-7 ਪੇਸ਼ੈਂਟ ਤਾਂ ਆਉਣੇ ਸ਼ੁਰੂ ਹੋ ਗਏ ਹੈ, ਜਦੋਂ ਇਹ ਤਕਰੀਬਨ 15 ਪੇਸ਼ੈਂਟ ਕ੍ਰੋਸ ਕਰ ਜਾਣਗੇ ਤੇ ਇੱਕ ਮਸ਼ੀਨ ਜਿਹੜੀ ਅਸੀਂ ਹੋਰ ਇੱਥੇ ਲਾ ਦਿਆਂਗੇ। ਸੋ ਅੱਜ ਹੀ ਮੈਂ ਗੁਰਦੁਆਰਾ ਸਾਹਿਬ ਦੀ ਕਮੇਟੀ ਨੂੰ ਕਹਿ ਰਿਹਾ ਸੀ ਕਿ ਤੁਸੀਂ ਇੱਕ ਸਾਨੂੰ ਰੂਮ ਖੋਲ੍ਹ ਦਿਓ, ਤਾਂ ਜੋ ਇੱਥੇ ਜਿਹੜੀ ਜ਼ਰੂਰਤ ਨੂੰ ਦੇਖਦਿਆਂ ਹੋਇਆਂ ਅਸੀਂ ਫਿਜ਼ੀਓਥੈਰੇਪੀ ਸੈਂਟਰ ਵੀ ਖੋਲ੍ਹ ਕੇ ਦਈਏ। ਸੋ ਜਿਸ ਤਰ੍ਹਾਂ ਸਾਨੂੰ ਜਗ੍ਹਾ ਮਿਲਦੀ ਹੈ, ਨਾਲ ਦੀ ਨਾਲ ਅਸੀਂ ਉਹ ਜਿਹੜਾ ਫਿਜ਼ੀਓਥੈਰੇਪੀ ਸੈਂਟਰ ਹੈ, ਉਹ ਵੀ ਖੋਲ੍ਹ ਦਿਆਂਗੇ। ਰੇਟ ਤੁਸੀਂ ਬਾਹਰ ਦੇਖ ਹੀ ਰਹੇ ਨੇ, ਜਿਹੜੇ ਲੈਬੋਰਟਰੀ ਦੇ ਰੇਟ ਸਾਡੇ ਰੇਟ ਨੇ, ਉਹ ਸਾਡੇ ਤਕਰੀਬਨ 10% ਨੇ ਮਾਰਕੀਟ ਨਾਲੋਂ, ਤੇ ਇਹ ਜਿਹੜੇ ਸਾਡੇ ਡੈਂਟਲ ਕਲੀਨਿਕ ਦੇ ਰੇਟ ਵੀ ਬਾਹਰ ਦੇਖੋਗੇ, ਇਹ ਤਕਰੀਬਨ ਮਾਰਕੀਟ ਨਾਲੋਂ 13% 'ਤੇ ਅਸੀਂ ਕੰਮ ਕਰ ਰਹੇ ਹਾਂ। ਇਹ 'ਚ ਫਰਕ ਇਸ ਕਰਕੇ ਹੈਗਾ ਕਿ ਇੱਕ ਵਾਰੀ ਜੇ ਅਸੀਂ ਚਾਹੇ ਡੈਂਟਲ ਕਲੀਨਿਕ ਹੈ, ਚਾਹੇ ਸਾਡਾ ਫਿਜ਼ੀਓਥੈਰੇਪੀ ਸੈਂਟਰ ਹੈ, ਚਾਹੇ ਸਾਡੀ ਲੈਬੋਰਟਰੀ ਹੈ, ਤਾਂ ਅਸੀਂ ਜਿਹੜਾ ਮਸ਼ੀਨਰੀ ਇੰਸਟਾਲ ਕਰਦੇ ਹਾਂ, ਸਾਰੀ ਸਾਡੀ ਮਾਡਰਨ ਮਸ਼ੀਨਰੀ ਹੈ। ਦੋ ਚੀਜ਼ਾਂ ਦਾ ਖਿਆਲ ਰੱਖਦੇ ਹਾਂ ਅਸੀਂ, ਇੱਕ ਤਾਂ ਮਸ਼ੀਨਰੀ ਸਾਡੀ ਬਹੁਤ ਵਧੀਆ ਔਰ ਸੈਕੰਡਲੀ ਜਿਹੜਾ ਅਸੀਂ ਮਟੀਰੀਅਲ ਯੂਜ਼ ਕਰਦੇ ਹਾਂ, ਉਹ ਵੀ ਸਟੈਂਡਰਡ ਦਾ ਹੈ, ਤੇ ਤੀਸਰਾ ਹੁੰਦਾ ਮੇਨ ਡਾਕਟਰਸ ਤੇ ਟੈਕਨੀਸ਼ੀਅਨਸ। ਸੋ ਉਹਨਾਂ ਨੂੰ ਅੱਛੀ ਸੈਲਰੀ ਦਿੰਦੇ ਹਾਂ। ਤੇ ਦੂਸਰਾ ਇਹ ਵੀ ਹੈ ਕਿ ਇੱਕੋ ਇੱਕ ਸੰਸਥਾ ਸਾਡੀ ਹੈ ਜਿਹੜੀ ਕਿ ਮੈਂ ਕਹਿ ਸਕਦਾ ਕਿ ਜਿਹੜੇ ਅਸੀਂ PF ਵਗੈਰਾ ਕੱਟਦੇ ਹਾਂ, ਸੇਮ ਜੋ ਫੈਸਿਲਿਟੀਜ਼ ਗਵਰਨਮੈਂਟ ਤੋਂ ਮਿਲਦੀ ਹੈ, ਉਹ ਫੈਸਿਲਿਟੀ ਸਾਡੀ ਜਿਹੜੀ ਜਿਹਨੇ ਸਾਡੇ EMPLOYEES ਹੈਗੇ ਨੇ, ਤਕਰੀਬਨ ਹੁਣ ਤੱਕ ਸਾਡੇ 900 EMPLOYEE ਹੈਗੇ ਸਾਡਾ, ਜਿਹਨਾਂ ਨੂੰ ਅਸੀਂ ਜਿਹੜੇ ਸੈਲਰੀ ਪੇਡ ਹੈਗੇ ਨੇ, ਤੇ ਇਹਨਾਂ ਦਾ ਅਸੀਂ ਸਾਰਾ ਸਿਸਟਮ ਜਿਹੜਾ ਇਸ ਤਰ੍ਹਾਂ ਰੱਖਿਆ ਹੋਇਆ। ਫਿਰ ਮੈਂ ਇੱਕ ਵਾਰੀ ਫਿਰ ਮੈਂ ਗੁਰਦੁਆਰਾ ਕਮੇਟੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਸਪੈਸ਼ਲੀ ਜਿਹੜੀ ਸਾਡੀ ਟੀਮ ਹੈ ਇੱਥੋਂ ਦੀ, ਸਰਬੱਤ ਦੇ ਭਲਾ ਚੈਰੀਟੇਬਲ ਟਰੱਸਟ ਦੀ ਆਗਿਆਪਾਲ ਦੀ ਪ੍ਰੈਜ਼ੀਡੈਂਟ ਨੇ, ਸਾਰੀ ਟੀਮ ਆਈ ਹੋਈ ਆ ਔਰ ਇਹ ਵੀ ਸਾਰੇ ਅਣਥੱਕ ਬੰਦੇ ਨੇ, ਚਾਹੇ ਕਰੋਨਾ ਸੀ ਚਾਹੇ ਕੁਛ ਵੀ, ਇਹਨਾਂ ਨੇ ਜਿੰਦ ਜਾਨ ਲਾ ਕੇ ਪੂਰਾ ਰੋਡ ਵਰਕ ਤੇ ਆ ਕੇ ਕੰਮ ਕੀਤਾ। ਤੋ ਅੱਜ ਸਾਡੇ ਫਾਰਮਰ DGP ਸਾਹਿਬ ਵੀ ਸਾਡੇ ਨਾਲ ਅੱਜ ਆਏ ਨੇ ਤੇ ਇਹਨਾਂ ਨੇ ਅਸੀਂ ਰਲ ਕੇ ਇਹਦਾ ਉਦਘਾਟਨ ਕਰਕੇ ਪਬਲਿਕ ਨੂੰ ਸਮਰਪਿਤ ਕਰ ਦਿੱਤਾ।
ਸਰ, ਜਿਹੜੇ ਡੈਂਟਿਸਟ ਦਾ ਅੱਜ ਉਦਘਾਟਨ ਕੀਤਾ ਗਿਆ, ਉੱਥੇ ਕਿਹੜੀ ਕਿਹੜੀ ਫੈਸਿਲਿਟੀ ਦਿੱਤੀ ਜਾਏਗੀ? ਕਿਹੜੇ ਕਿਹੜੇ
ਤਕਰੀਬਨ ਸਾਰੀਆਂ ਫੈਸਿਲਿਟੀਜ਼ ਹੈ ਜੀ, ਬਾਹਰ ਚਾਰਟ ਲੱਗਾ, ਤਕਰੀਬਨ ਸਾਰੀਆਂ ਹੈ। ਕੁਛ ਜਿਹੜੀਆਂ ਜਿਹੜਾ ਅਸੀਂ ਇੱਥੇ ਕਰ ਸਕਦੇ ਹਾਂ, ਇੱਥੇ ਕਰਾਂਗੇ, ਬਾਕੀ ਜਿਹੜਾ ਹੈਗਾ ਉਹ ਫਿਰ ਕੁਛ ਬਾਹਰੋਂ ਸਾਨੂੰ ਆਊਟਸੋਰਸਿੰਗ ਕਰਨੀ ਪੈਂਦੀ ਹੈ।
ਐਂਬੂਲੈਂਸ।
ਲੇਕਿਨ ਆਊਟਸੋਰਸਿੰਗ ਦਾ ਕੀ ਹੈ ਕਿ ਜੋ ਪੈਸਾ ਅਸੀਂ ਬਾਹਰ ਦਿਆਂਗੇ, ਸਾਨੂੰ ਡਿਸਕਾਊਂਟਡ ਮਿਲਦਾ ਉਹਨਾਂ ਕੋਲੋਂ ਵੀ, ਤੇ ਜੋ ਪ੍ਰਾਈਸ ਆਪਾਂ ਉੱਥੇ ਦਿਆਂਗੇ, ਉਹੀ ਜਿਹੜੀ ਹੈਗੇ ਪੈਸੇ ਆ, ਉਹੀ ਪੇਸ਼ੈਂਟ ਕੋਲੋਂ ਲੈ ਜਾਣਗੇ। ਸਿਰਫ ਅਸੀਂ 10 ਕੇ 15 ਰੁਪਏ ਜਿਹੜੇ ਉਹਦੇ ਉੱਤੇ ਅਸੀਂ ਐਕਸਟਰਾ ਲਾਉਂਦੇ ਹਾਂ, ਜਿਹੜੀ ਸਾਡੀ ਕੋਈ ਪੇਪਰ ਕਾਰਵਾਈ ਜਾਂ ਕੋਈ ਕੋਰੀਅਰ ਕਰਨਾ ਜਾਂ ਕੁਛ ਕਰਨਾ, ਉਹ ਖਰਚੇ ਜਿਹੜੇ ਉਹ ਪੂਰੇ ਹੁੰਦੇ।
ਇਹਦੇ ਅਪਾਇੰਟਮੈਂਟ ਸਿਸਟਮ ਰੱਖਾਂਗੇ, ਜਿੱਦਾਂ ਕੋਈ ਆਉਂਦਾ ਹੈ, ਕੋਈ ਦਿਖਾਉਣ, ਉਹਨੂੰ ਸਿੱਧੇ ਹੀ?
ਦੇਖੋ, ਹੁਣ ਤੇ ਓਪਨ ਹੈ ਜੀ, ਫ੍ਰੀ ਹੈਗਾ, ਤੁਸੀਂ ਜਦੋਂ ਮਰਜ਼ੀ ਆ ਜਾਓ। ਬਾਕੀ ਇਹ ਹੈ ਕਿ ਜੇ ਰਸ਼ ਪੈ ਜਾਂਦਾ ਤਾਂ ਫਿਰ ਥੋੜ੍ਹੀ ਅਪਾਇੰਟਮੈਂਟ ਲੈ ਕੇ ਜਾਣਾ ਪਏਗਾ। ਲੇਕਿਨ ਅੱਜ ਇਹ ਕਿ ਅਸੀਂ ਬੜੇ ਕੁਆਲੀਫਾਈਡ ਅੱਜ ਦੋ ਡਾਕਟਰ ਜਿਹੜੀਆਂ ਲੜਕੀਆਂ ਰੱਖ ਲਈਆਂ ਗਈਆਂ ਨੇ, ਤੇ ਮੈਨੂੰ ਉਮੀਦ ਹੈ ਕਿ ਜਿਸ ਹਿਸਾਬ ਨਾਲ ਇੱਥੇ ਚੱਲ ਰਿਹਾ ਇਸ ਕੰਮ ਦੇ ਵਿੱਚ ਜਾਂ ਸਹਿਯੋਗ ਹੈ ਗੁਰਦੁਆਰਾ ਕਮੇਟੀ ਦਾ ਵੀ, ਸੈਂਟਰ ਪਲੇਸ ਹੈਗਾ ਇਹ, ਤੇ ਸਾਨੂੰ ਬਹੁਤ ਜਲਦੀ, ਮੈਂ ਕਿਹਾ 10-15 ਦਿਨਾਂ ਬਾਅਦ ਸਾਨੂੰ ਜਿਹੜੀ ਸੈਕਿੰਡ ਮਸ਼ੀਨ ਵੀ ਉੱਥੇ ਇੰਸਟਾਲ ਕਰਨੀ ਪਏਗੀ ਔਰ ਅਸੀਂ ਆਰਡਰ ਦੇ ਕੇ ਨਾਲ ਦੀ ਨਾਲ ਅਸੀਂ ਜਿੱਦਾਂ ਮਹਿਸੂਸ ਕਰਾਂਗੇ, 10-15 ਦਿਨਾਂ 'ਚ ਅਸੀਂ ਉਹ ਮਸ਼ੀਨ ਲਾ ਦਿਆਂਗੇ।
ਇੱਕ ਅੱਜ ਐਂਬੂਲੈਂਸ ਵੀ ਦਿੱਤੀ, ਉਹ ਕਿ ਕਿਹਨੇ ਕਿਸ ਡਿਪਾਰਟਮੈਂਟ ਦਿੱਤੀ?
ਮੈਂ ਲਾਸਟ ਟਾਈਮ ਮੈਂ ਇੱਥੇ ਨਾ ਜੀ ਕਿ ਇੱਕ ਜੇਲ੍ਹ ਦੀ ਵਿਜ਼ਿਟ ਕੀਤੀ ਸੀ ਤੇ ਉੱਥੇ ਜਿਹੜੇ ਛੋਟੇ ਬੱਚਿਆਂ ਵਾਸਤੇ ਇੱਕ ਬਣਾ ਕੇ ਦੇਣਾ ਸੀ ਉਹਨਾਂ ਨੂੰ, ਤੇ ਉਹਨੂੰ ਅਸੀਂ ਫਿਰ ਜੋ ਜੋ ਉਹਨਾਂ ਦੇ ਇਕਵਿਪਮੈਂਟ ਚਾਹੀਦੇ ਸੀ, ਉਹਨੂੰ ਸਮਾਨ ਬੱਚਿਆਂ ਦੇ ਖੇਡਣ ਖੂਡਣ ਵਾਸਤੇ ਅਸੀਂ ਉਹਨੂੰ ਬਣਾ ਕੇ ਦਿੱਤਾ। ਉਦੋਂ ਫਿਰ ਉਹਨਾਂ ਨੇ ਇੱਕ ਸੁਪਰਡੈਂਟ ਸਾਹਿਬ ਨੇ ਇੱਕ ਮੰਗ ਕੀਤੀ ਸੀ ਕਿ ਜਿਹੜੇ ਸਾਡੇ ਪੇਸ਼ੈਂਟ ਨੇ ਕੁਛ ਇੱਥੋਂ, ਸੋ ਉਹਨਾਂ ਪੇਸ਼ੈਂਟ ਨੂੰ ਕੋਈ ਲੁਧਿਆਣੇ ਲਿਜਾਣਾ ਪੈਂਦਾ, ਕਈਆਂ ਨੂੰ ਪੀਜੀਆਈ ਲਿਜਾਣਾ ਪੈਂਦਾ, ਕਈਆਂ ਨੂੰ ਅੰਮ੍ਰਿਤਸਰ ਲਿਜਾਣਾ ਪੈਂਦਾ। ਸਾਨੂੰ ਤਕਲੀਫ ਹੁੰਦੀ ਹੈ ਕਿ ਸਾਡੇ ਕੋਲ ਜਿਹੜੀ ਗੱਡੀ ਸੀ ਬਹੁਤ ਪੁਰਾਣੀ ਹੋ ਚੁੱਕੀ ਹੈ ਤੇ ਸਾਨੂੰ ਬਾਹਰੋਂ ਹਾਇਰ ਕਰਨੀ ਪੈਂਦੀ ਹੈ। ਤੇ ਇਸ ਕਰਕੇ ਅੱਜ ਜਿਹੜੀ ਇੱਕ ਅਸੀਂ ਵੈਨ ਹੈਗੀ ਹੈ, ਉਹ ਵੀ ਅਸੀਂ ਜਿਹੜੀ ਐਂਬੂਲੈਂਸ ਵੈਨ ਆ, ਸਾਡੇ ਸੁਪਰਡੈਂਟ ਸਾਹਿਬ ਗਿੱਲ ਸਾਹਿਬ ਆਏ ਸੀ, ਅਸੀਂ ਇਹਨਾਂ ਨੂੰ ਹੈਂਡਓਵਰ ਕਰ ਦਿੱਤੀ ਹੈ।
ਜਿਹੜੀ ਉਹਦੀ ਮੇਨਟੇਨੈਂਸ ਵਗੈਰਾ ਉਹ ਜੇਲ੍ਹ ਪ੍ਰਸ਼ਾਸਨ ਆਪ ਦੇਖੇਗਾ ਕਿ?
ਦੇਖੋ, ਅਸੀਂ ਤਾਂ ਡੋਨੇਟ ਕਰ ਦਿੱਤੀ, ਹੁਣ ਉਹ ਉਹਨਾਂ ਦੀ ਪ੍ਰਾਪਰਟੀ ਹੈ, ਸੋ ਉਹ ਉਹਨੂੰ ਮੇਨਟੇਨ ਕਰਨ, ਉਹਨੂੰ ਡਰਾਈਵਰ ਰੱਖਣ, ਸਾਰਾ ਉਹ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਤੁਸੀਂ ਉਹਨੂੰ ਕਿੰਨੀ ਕੁ ਦੇਰ ਚਲਾ ਸਕਦੇ ਹੋ।
ਸਰ, ਪੰਜਾਬ 'ਚ ਕਿੰਨੇ ਸੈਂਟਰ ਹੈ ਜੀ ਡੈਂਟਿਸਟ ਦੇ?
ਸਾਡੇ ਟੋਟਲ ਹੁਣ ਤੱਕ 135 ਤਾਂ ਬਣ ਚੁੱਕੇ ਆ, ਜਿਹੜੇ 132 ਚੱਲ ਰਹੇ ਨੇ ਆਲਰੇਡੀ ਜਿਹੜੀ ਲੈਬੋਰਟਰੀਜ਼ ਹੈਗੀਆਂ ਨੇ, ਤੇ ਤਕਰੀਬਨ 10 ਦੇ ਕਰੀਬ ਸਾਡੇ ਜਿਹੜੇ ਅਸਲੇ ਡੈਂਟਲ ਕਲੀਨਿਕ ਖੁੱਲ੍ਹ ਚੁੱਕੇ ਨੇ, 10 ਦੇ ਕਰੀਬ ਸਾਡੇ ਫਿਜ਼ੀਓਥੈਰੇਪੀ ਸੈਂਟਰ ਖੁੱਲ੍ਹ ਚੁੱਕੇ ਨੇ। ਤੇ ਇਸ ਤੋਂ ਇਲਾਵਾ ਸਾਡੇ ਚਾਰ ਜਗ੍ਹਾ ਤੇ ਅਸੀਂ ਡਿਜੀਟਲ ਐਕਸਰੇ ਵੀ ਲਾਇਆ ਹੋਇਆ। ਡਿਜੀਟਲ ਐਕਸਰੇ ਜਿਹੜਾ ਹੈਗਾ, ਉਹ ਵੀ ਰਿਪੋਰਟ ਅਸੀਂ ਸਿਰਫ 70 ਰੁਪਏ ਚਾਰਜ ਕਰਦੇ ਹਾਂ। 70 ਰੁਪਏ 'ਚ ਨਾਲ ਡਾਕਟਰ ਦੀ ਰਿਪੋਰਟ ਵੀ ਹੈ। ਬਾਜ਼ਾਰ ਕਰਾਓਗੇ ਤੁਹਾਨੂੰ 1000 1200 ਤੋਂ ਘੱਟ ਨਹੀਂ ਮਿਲਦਾ ਇਹ, ਸੋ ਉਹ ਹੈ। ਤੇ ਕੁਛ ਜਗ੍ਹਾ ਇਹੀ ਜਿੱਥੇ ਸਾਨੂੰ ਡਾਕਟਰ ਅਵੇਲੇਬਲ ਹੁੰਦਾ, ਉੱਥੇ ਫਿਰ ਅਸੀਂ ਜਿਹੜਾ ਅਲਟਰਾਸਾਊਂਡ ਵੀ ਦਿੰਦੇ ਹਾਂ, ਕਿਉਂਕਿ ਉਹ ਡਾਕਟਰ ਤੋਂ ਬਗੈਰ ਅਸੀਂ ਲੈ ਨਹੀਂ ਸਕਦੇ। ਔਰ ਅਲਟਰਾਸਾਊਂਡ ਜਿਹੜੀ ਆ ਉਹ 50 ਰੁਪਏ 'ਚ ਅਸੀਂ ਕਰਦੇ ਹਾਂ ਸਾਰਾ, ਜਿਹੜਾ ਕਿ 1000 1200 ਦਾ ਮਾਰਕੀਟ 'ਚ ਹੁੰਦਾ। ਸੋ ਸਾਡੀ ਕੋਸ਼ਿਸ਼ ਇਹ ਹੈ ਕਿ ਜਿਹੜਾ ਵੀ ਕੋਈ ਲੋੜਵੰਦ ਪੇਸ਼ੈਂਟ ਹੈ, ਉਸ ਤੱਕ ਅਸੀਂ ਡਾਇਰੈਕਟ ਪਹੁੰਚ ਕਰ ਸਕੀਏ, ਪਹੁੰਚ ਸਕੀਏ।
ਠੀਕ ਹੈ ਸਰ, thank you sir. ਜੀ ਸਰ, ਅੱਜ
ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਵੱਲੋਂ ਜਿਹੜੇ ਡੈਂਟਲ ਕਲੀਨਿਕ ਖੋਲ੍ਹਿਆ ਗਿਆ ਤੇ ਐਂਬੂਲੈਂਸ ਦਿੱਤੀ ਗਈ, ਉਹਦੇ ਬਾਰੇ ਸਰ ਕੀ ਕਹਿਣਾ ਚਾਹੋਗੇ?
ਤੁਸੀਂ ਡਿਟੇਲ ਚ ਸੁਣਿਆ, ਸਰਦਾਰ ਐਸ ਪੀ ਸਿੰਘ ਉਬਰਾਏ ਬੋਲ ਰਹੇ ਸੀਗੇ ਸਰਬੱਤ ਖਾਲਸਾ ਵੱਲੋਂ, ਤੇ ਇਹ ਬੜੀ ਮਹਾਨ ਸੇਵਾ ਦੇ ਵਿੱਚ ਲੱਗੇ ਹੋਏ ਨੇ, ਬੜੀ ਨੇਕ ਸੇਵਾ ਹੈ। ਮੈਂ ਸਮਾਜ ਵਿੱਚ ਮਹਿਸੂਸ ਕਰਦਾ ਸੀ ਕਿ ਬਹੁਤ ਵੱਡਾ ਇੱਕ ਗੈਪ ਹੈ ਜਿੱਥੇ ਪ੍ਰਸ਼ਾਸਨ ਵੀ ਕਾਰਗਰ ਨਹੀਂ ਸੀ ਹੈਗਾ, ਤੇ ਉਸ ਗੈਪ ਨੂੰ ਦੇ ਕਾਰਨ ਬਹੁਤ ਸਾਰੇ ਗਰੀਬ ਲੋਕਾਂ ਦਾ ਜਿਹਨਾਂ ਦੇ ਕੋਲ ਇੰਨੇ ਪੈਸੇ ਨਹੀਂ, ਦੂਸਰੇ ਪਾਸੇ ਉੱਧਰ ਇਹ ਜਿਹੇ ਇਲਾਜ ਬੜੇ ਮਹਿੰਗੇ ਨੇ, ਤੇ ਉਸ ਜਗ੍ਹਾ ਨੂੰ, ਗੈਪ ਨੂੰ ਇਹਨਾਂ ਨੇ ਬਹੁਤ ਅੱਛੇ ਤਰੀਕੇ ਨਾਲ ਭਰ ਦਿੱਤਾ। ਮੈਂ ਰਾਤ ਦਾ ਇਹਨਾਂ ਦੇ ਨਾਲ ਗੱਲਬਾਤ ਦੇ ਵਿੱਚ ਹੈਗਾ ਤੇ ਅੱਜ ਅਸੀਂ ਸਾਰੇ ਰਸਤੇ ਵੀ ਗੱਲਾਂ ਕਰਦੇ ਆਏ ਹਾਂ ਇਸੇ ਵਿਸ਼ੇ ਤੇ। ਬਹੁਤ ਇਹਨਾਂ ਦੀ ਸੋਚ ਜਿਹੜੀ ਹੈ ਵੱਡੀ ਹੈ, ਤੇ ਉਹ ਸੋਚ ਮਹਾਨ ਨਹੀਂ ਹੈ ਕਿ ਆਮ ਬੰਦਾ ਨਹੀਂ ਸੋਚ ਸਕਦਾ। ਔਰ ਇਹ ਜਿਹੜੇ ਸੰਸਥਾਵਾਂ ਬਣਾ ਰਹੇ ਨੇ, ਛੋਟੀ ਛੋਟੀਆਂ ਸੰਸਥਾਵਾਂ ਨੇ, ਅੱਜ ਹੀ ਕੁਰਸੀ ਲਗਾਈ ਹੈ ਡੈਂਟਿਸਟਰੀ ਦੀ, ਅੱਜ ਹੀ ਗੱਡੀ ਦਿੱਤੀ ਹੈ ਜੇਲ੍ਹ ਨੂੰ।
ਇਹ ਵੱਡੀ ਗੱਲ ਇਹ ਹੈ ਵੀ ਇਹਦੇ ਵਿੱਚ ਇਹ ਵੀ ਸੋਚਿਆ ਗਿਆ ਕਿ ਇਹਨੇ ਕਿਵੇਂ ਚੱਲਣਾ ਅੱਗੇ ਫਿਊਚਰ 'ਚ, ਭਵਿੱਖ ਦੇ ਵਿੱਚ ਇਹਦਾ ਕਿਵੇਂ ਮੇਨਟੇਨ ਹੋਣਾ। ਉਹ ਸਾਰਿਆਂ ਨੇ ਸੋਚਿਆ ਸਮਝਿਆ। ਬਹੁਤ ਵਧੀਆ ਮੈਨੇਜਮੈਂਟ ਹੈ ਇਹਨਾਂ ਦੀ, ਜਿਹਦੇ ਨਾਲ ਕੁਝ ਲੋਕਾਂ ਨੂੰ ਰੁਜ਼ਗਾਰ ਵੀ ਮਿਲ ਰਿਹਾ, ਕੁਝ ਲੋਕਾਂ ਨੂੰ ਇਲਾਜ ਮਿਲ ਰਿਹਾ, ਉਹਨਾਂ ਨੂੰ ਰਿਲੀਫ ਮਿਲ ਰਿਹਾ ਅਤੇ ਨਾਲ ਇਹਨਾਂ ਨੂੰ ਸੰਸਥਾਵਾਂ ਨੂੰ ਹੋਰ ਅੱਗੇ ਵਧਾਉਣ ਦਾ ਸਾਧਨ ਵਸੀਲਾ ਸਾਰਾ ਹੈ। ਮੈਂ ਸਮਝਦਾ ਕਿ ਮੈਂ ਪ੍ਰਸ਼ਾਸਨ 'ਚ ਰਿਹਾ, 30-35 ਸਾਲ ਨੌਕਰੀ ਕੀਤੀ ਆ ਅਤੇ ਇਹੋ ਜਿਹੇ ਕੰਮ ਬਹੁਤ ਹੀ ਪ੍ਰਸ਼ੰਸਾਯੋਗ ਨੇ, ਬਹੁਤ ਪ੍ਰਸ਼ੰਸਾਯੋਗ ਹੈ। ਸਾਡੀ ਇਹ ਖੁਸ਼ਕਿਸਮਤੀ ਹੈ ਕਿ ਐਸ.ਪੀ. ਸਿੰਘ ਸਾਡੇ ਦਰਮਿਆਨ ਬੈਠੇ ਨੇ ਔਰ ਇਹਨਾਂ ਨੂੰ ਦਰਦ ਹੈ ਲੋਕਾਂ ਦੇ ਵਾਸਤੇ ਔਰ ਇਹ ਲੋਕ ਸੇਵਾ ਵਾਸਤੇ 100% ਲੱਗੇ ਹੋਏ ਨੇ। ਅਤੇ ਮੇਰਾ ਖਿਆਲ ਹੈ ਤੁਹਾਨੂੰ ਸਾਰਿਆਂ ਨੂੰ ਮੁਬਾਰਕ ਬਣਦੀ ਹੈ। ਤੁਹਾਡਾ ਸਾਰਿਆਂ ਦਾ ਸਹਿਯੋਗ ਮੈਂ ਸਮਝਦਾ ਕਿ ਪੂਰਾ ਇਹਨਾਂ ਨਾਲ ਹੈਗਾ ਅਤੇ ਮੈਂ ਵੀ ਸਮਝਦਾ ਕਿ ਇਹ ਸਾਨੂੰ ਸਾਰੀਆਂ ਸੰਸਥਾਵਾਂ ਨੂੰ, ਸਾਰੇ ਪ੍ਰਸ਼ਾਸਨ ਨੂੰ, ਸਮਾਜ ਨੂੰ ਰਲ ਮਿਲ ਕੇ ਇਹਨਾਂ ਦੇ ਨਾਲ ਖੜ੍ਹੇ ਹੋਣਾ ਚਾਹੀਦਾ।
ਠੀਕ ਹੈ, thank you sir.